ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਸੁਖਰਾਜ ਪੀਵੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਗਿਲਜੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ murrha Bull ਆ ਜਿਹੜਾ ਕਿ ਵਿਕਾਊ ਆ। ਚੰਗੇ ਸੀਮਨ ਦਾ ਦੋਸਤੋ ਤੇ ਗਾਂ ਚੰਗੇ ਬੱਚੇ ਪੈਦਾ ਕਰਦਾ। ਇਹਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਨੇ ਆ ਦੋਸਤੋ ਇਸ ਬੁੱਲ ਦੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਬਾਈ ਜਸਪਾਲ ਸਿੰਘ।
ਜਸਪਾਲ ਸਿੰਘ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ ਜੀ ਤਿਰਾਸੀ ਛੇ ਸੌ ਪੰਜ ਚੌਂਤੀ ਦੋ ਸੌ ਨੌਂ।
ਤਿਰਾਸੀ ਛੇ ਸੌ ਪੰਜ ਚੌਂਤੀ ਦੋ ਸੌ ਨੌਂ।
ਚੌਂਤੀ ਦੋ ਸੌ ਨੌਂ। ਦੋ ਸੌ ਨੌਂ। ਹਾਂਜੀ।
ਠੀਕ ਹੈ ਜੀ। ਇਹ ਬੁੱਲ ਆਪਣੇ ਘਰ ਦਾ ਬੱਚਾ ਹੀ ਹੈ ਜੀ?
ਨਹੀਂ ਜੀ, ਇਹ ਪਰ ਲਿਆਂਦਾ ਸੀ, ਟੀਕਾ ਲਿਆਂਦਾ ਸੀਗਾ ਜੀ।
ਟੀਕਾ ਸੀਮਨ ਲਿਆਂਦਾ ਸੀ?
ਸੀਮਨ ਲਿਆਂਦਾ ਸੀ।
ਜੰਮਿਆ ਤਾਂ ਘਰੇ ਹੀ ਆ ਨਾ ਆਪਣੇ?
ਹਾਂ, ਘਰੇ ਜੰਮਿਆ ਜੀ।
ਠੀਕ ਆ। ਤੇ ਤੇ ਇਹਦੀ ਉਮਰ ਬਾਈ ਜੀ ਕਿੰਨੀ ਕੁ ਹੋਊਗੀ?
ਉਮਰ ਇਹਦੀ ਬਾਈ ਤਿੰਨ ਸਾਲ ਦੀ ਹੁਣ ਹੋਈ ਹੈ।
ਤਿੰਨ ਸਾਲ ਦੀ ਹੋਊਗੀ।
ਹਾਂਜੀ।
ਤੇ ਬੱਚੇ ਇਹਦੇ ਆਏ ਆ ਕੁਛ?
ਬੱਚੇ ਆਪਣੇ ਕੋਲ ਕੱਟੀ ਆਈ ਹੈ, ਬਹੁਤ ਵਧੀਆ ਜੀ ਉਹ।
ਹੋਰ ਵੀ ਮੱਝਾਂ ਕ੍ਰਾਸ ਹੋਈਆਂ ਵੀਆਂ?
ਹਾਂ, ਪੱਚੀ ਛੱਬੀ ਮਈਆਂ ਆਪਣੇ ਕ੍ਰਾਸ ਹੋਈਆਂ ਜੀ।
ਠੀਕ ਹੈ ਜੀ।
ਹਾਂਜੀ, ਪਿੰਡ ਦੇ।
ਤੇ ਇਹਦੀ ਮਾਂ ਥੱਲੇ ਬਾਈ ਕਿੰਨਾ ਕੁ ਦੁੱਧ ਆ?
ਮਾਂ ਦੇ ਥੱਲੇ ਹੁਣ ਬਾਈ ਹੈਗਾ ਸੋਲਾਂ ਸਤਾਰਾਂ ਕਿਲੋ, ਪਹਿਲਾਂ ਬਾਰਾਂ ਤੇਰਾਂ ਕਿਲੋ ਦੁੱਧ ਸੀਗਾ।
ਪਹਿਲੇ ਸੂਏ ਬਾਰਾਂ ਤੇਰਾਂ ਕਿਲੋ।
ਹਾਂਜੀ।
ਠੀਕ ਹੈ, ਐਤਕੀ ਤੀਜੇ ਸੂਏ ਸੂਈ ਆ।
ਹਾਂਜੀ, ਇਹ ਕੀ ਦੇਊਗੀ ਸਤਾਰਾਂ ਅਠਾਰਾਂ ਕਿਲੋ ਦੁੱਧ ਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਪਹਿਲਾਂ ਇਹਦੀ ਮਾਂ ਵੀ ਵਿਖਾਉਣੇ ਤੁਹਾਨੂੰ। ਆਹ ਦੇਖ ਸਕਦੇ ਹੋ ਘਰੇ ਇਸ ਟਾਈਮ ਇਹਦੀ ਮਾਂ ਹੈ। ਚੰਗਾ ਕੱਦ ਕਾਠ ਆ ਤੇ ਗੋਲ ਸਿੰਗ ਦੀ ਆ, ਪਿੱਠ ਪੁੜਾ ਬਹੁਤ ਚੰਗਾ ਮਾਂ ਦਾ ਵੀ। ਤੇ ਆ ਜਿੰਨੀਆਂ ਮੱਝਾਂ ਇਹਨਾਂ ਦੇ ਬਾਈ ਹਰਾਂ ਦੇ ਘਰੇ ਆ, ਸਾਰੀਆਂ ਇਸੇ ਤੋਂ ਗੱਭਣ। ਸਿੰਗ ਬਹੁਤ ਸ਼ਾਨਦਾਰ ਆ, ਦੇਖ ਸਕਦੇ ਹੋ ਤੁਸੀਂ। ਲੰਮਾ ਬਹੁਤ ਆ ਦੋਸਤੋ। ਟੈਸਟੀਕਲ ਵੀ ਤੁਹਾਨੂੰ ਦਿਖਾਵਾਂਗੇ ਤੇ ਤੋੜ ਕੇ ਵੀ ਤੁਹਾਨੂੰ ਇਹ ਦਿਖਾਵਾਂਗੇ।
ਅਬੂ ਮੰਨੂ ਦਾ।
ਇਹ ਕਿਹੜੇ ਬੁੱਲ ਦਾ ਸੀ ਬੱਚਾ ਦੱਸਿਆ ਸੀ ਤੁਸੀਂ?
ਅਬੂ ਮੰਨੀ ਦਾ ਬੱਚਾ ਜੀ ਇਹ।
ਅਭਿਮਨਿਊ ਦਾ।
ਹਾਂਜੀ।
ਲਓ ਵੀ ਅਭਿਮਨਿਊ ਦਾ ਬੱਚਾ ਤੇ ਤੋੜ ਕੇ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਦੋਸਤੋ ਟੈਸਟੀਕਲ, ਥੋੜੀ ਠੰਡ ਕਰਕੇ ਸੁੰਗੜੇ ਮਹਿਸੂਸ ਹੁੰਦੇ ਆ ਤੁਹਾਨੂੰ। ਪੂਛ ਦਾ ਦੁੰਬ ਥੱਲੋਂ ਥੋੜੇ ਚਾਰ ਕਵਾਲ ਚਿੱਟੇ ਆ, ਬਾਕੀ ਸਾਰੀ ਪੂਛ ਕਾਲੀ ਆ। ਸੱਜਣੋ, ਆਹ ਕੱਟੀ ਆ ਇਹਦੀ ਇੱਥੇ ਮੌਜੂਦ ਆ।
ਐਨ ਤੋੜ ਲੈਨੇ ਆ ਤੁਰਪੂਗਾ।
ਪੂਛ ਦੇ ਵਿੱਚ ਐਵੇਂ ਦੋ ਕਵਾਲ ਚਿੱਟੇ ਆਏ ਆ। ਬਹੁਤ ਚੰਗੀ ਕੱਟੀ ਆਈ ਆ। ਮੋਟਾ ਮੋਟਾ ਥਣ ਆ ਦੋਸਤੋ ਤੇ ਸ਼ਾਨਦਾਰ ਕੱਟੀ ਆ। ਲਓ ਵੀ ਸੱਜਣੋ, ਤੋੜ ਕੇ ਤੁਹਾਨੂੰ ਦਿਖਾ ਦਿੰਦੇ। ਬਹੁਤ ਹੀ ਉੱਚਾ ਕੱਦ ਕਾਠ ਆ, ਚਮੜੀ ਪਤਲੀ ਦਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਥਾਂ ਥੋੜਾ ਜਿਹਾ ਭੀੜਾ ਕਰਕੇ ਜਿੰਨਾ ਕੁ ਤੋੜ ਕੇ ਵਿਖਾਵਾਂਗੇ ਤੁਹਾਨੂੰ। ਬਹੁਤ ਉੱਚਾ ਕੱਦ ਕਾਠ ਦਾ ਜੀ। ਲੈ ਆਓ ਜੀ।
ਇਸੇ ਤਰ੍ਹਾਂ ਹੀ ਲੈ ਕੇ ਜਾਓ।
ਹੌਲੀ ਹੌਲੀ ਹੌਲੀ।
ਹੌਲੀ ਬੇਟੇ ਹੌਲੀ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵੱਡੇ ਕੱਦ ਕਾਠ ਦਾ ਬੁੱਲ ਆ। ਤਿੰਨ ਸਾਲ ਦੀ ਉਮਰ ਆ, ਹਜੇ ਕੱਦ ਇਹਨੇ ਕਰਨਾ ਹੈ। ਲੈ ਆਓ ਬਾਈ ਜੀ, ਬੰਨ ਦਿਓ ਉੱਥੇ ਹੀ।
ਉਰੇ ਇਧਰ।
ਚੱਲ ਬਈ ਚੱਲ।
ਉਰੇ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਆਪਾਂ?
ਮੁੱਲ ਬਾਈ ਫੋਨ ਤੇ ਕਰ ਲਾਂਗੇ ਆਪਾਂ।
ਲਓ ਵੀ ਸੱਜਣੋ, ਝੋਟਾ ਬਹੁਤ ਚੰਗਾ, ਆ ਕੇ ਤੁਸੀਂ ਦੇਖੋਗੇ, ਸਾਰੇ ਕਰੈਕਟਰ ਪਿਓਰ ਮੋਹਰਾ ਚ ਆ ਤੇ ਚੰਗੀ ਮਾਂ ਦਾ ਪੁੱਤ ਆ ਦੋਸਤੋ। ਅਭਿਮੰਨਿਊ ਬੁੱਲ ਦਾ ਇਹ ਬੱਚਾ ਹੈ। ਸੀਮਨ ਬਾਈ ਕੋਲੇ ਸਾਂਭਿਆ ਪਿਆ ਹੈ। ਸੀਮਨ ਪਿਆ ਨਾ ਬਾਈ ਜੀ?
ਹਾਂ, ਸੀਮਨ ਪਿਆ ਬਾਈ।
ਸੀਮਨ ਸਾਂਭਿਆ ਪਿਆ, ਆ ਕੇ ਤੁਸੀਂ ਦੇਖੋਗੇ ਝੋਟਾ ਤੁਹਾਡੇ ਪਸੰਦ ਆਊਗਾ। ਬਹੁਤ ਵਿਰਲੇ ਝੋਟੇ ਏਡੇ ਏਡੇ ਕੱਦਾਂ ਵਾਲੇ ਹੁੰਦੇ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ।
ਪੂਰਾ ਉੱਚਾ ਬਾਈ, ਵੇਖ ਮੇਰੇ।
ਘਰੇ ਆ ਕੇ ਵੀ ਤੁਸੀਂ ਦੇਖ ਸਕਦੇ ਆ, ਬਾਈ ਦੇ ਮੋਢੇ ਤੋਂ ਉੱਚਾ ਹੈ, ਕੰਨ ਤਾਂ ਹੀ ਆਉਂਦਾ ਬਾਈ ਦੇ। ਚੰਗਾ ਕੱਦ ਆ ਬਾਈ ਦਾ, ਦੇਖ ਸਕਦੇ ਹੋ ਤੁਸੀਂ। ਤੇ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।